ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਮਾਰਨਿੰਗ ਦਾ ਪੌਣੇ ਸੱਤ ਦਾ ਹੋ ਗਿਆ, ਪੌਣੇ ਸੱਤ ਹੋ ਗਏ ਤੇ ਮੈਂ ਧੋ ਰਹੀ ਸੀ ਬਾਹਰ ਮਸ਼ੀਨ 'ਚ ਕੱਪੜੇ। ਕੱਪੜੇ ਪਾਏ ਪਏ ਨੇ, ਇੱਕ ਲੋਡ ਧੋਤਾ ਗਿਆ, ਇੱਕ ਰਹਿ ਗਿਆ, ਬਸ ਦੋ ਹੀ ਲੋਡ ਸੀ। ਥੋੜ੍ਹੇ ਜਿਹੇ ਸੀ ਕੱਪੜੇ, ਮੈਂ ਸੈਮੀ ਮਸ਼ੀਨ 'ਚ ਹੀ ਪਾਏ ਸੀ, ਫੁੱਲੀ 'ਚ ਮੈਂ ਪਾਏ ਨਹੀਂ। ਤੇ ਅੰਦਰ ਨਾ ਰਾਜਮਾ ਬੋਇਲ ਹੋਏ ਪਏ ਨੇ, ਬਹੁਤ ਥੋੜ੍ਹੇ ਜਿਹੇ ਰਾਜਮਾ ਮੈਂ ਸੋਕ ਕਰੇ ਸੀ ਰਾਤ, ਬੋਇਲ ਹੋਏ ਪਏ ਨੇ। ਬਸ ਮੈਂ ਜਾ ਕੇ ਉਹ ਕਰ ਦੂੰਗੀ। ਮੇਰੇ ਕੋਲ ਜਿਹੜਾ ਫਰੋਜ਼ਨ ਮਸਾਲਾ ਪਿਆ ਉਹੀ ਯੂਜ਼ ਕਰੂੰਗਾ, ਕਿਉਂਕਿ ਸਬਜ਼ੀ ਬਹੁਤ ਥੋੜ੍ਹੀ ਹੈ ਤੇ ਥੋੜ੍ਹੀ ਜਿਹੀ ਸਬਜ਼ੀ ਵਾਸਤੇ ਮੈਂ ਕੀ ਮਿਕਸੀ ਵਗੈਰਾ ਚੱਕੂੰਗੀ। ਮੇਰੇ ਕੋਲ ਉਹ ਮਸਾਲਾ ਬਣਿਆ ਪਿਆ ਜਿਹੜਾ ਫਰੀਜ਼ਰ 'ਚ, ਉਹੀ ਯੂਜ਼ ਕਰਕੇ ਸਬਜ਼ੀ ਬਣਾਉਂਗੀ। ਤੇ ਹੁਣ ਪਹਿਲਾਂ ਕੱਪੜੇ ਕੱਢਦਾ ਮਸ਼ੀਨ 'ਚੋਂ, ਕੱਪੜਿਆਂ ਦਾ ਕੰਮ ਖਤਮ ਕਰਦਾ, ਫਿਰ ਨਾ ਅੰਦਰ ਬੇਫਿਕਰ ਜਿਹੇ ਹੋ ਕੇ ਅੰਦਰਲੇ ਕੰਮ ਹੋ ਜਾਣਗੇ। ਇੱਕ ਵਾਰ ਬਾਹਰਲੇ ਕੰਮ ਕਰਦਾ, ਮੌਸਮ ਬਹੁਤ ਠੰਡਾ ਗਾ। ਮੈਂ ਕਰਦੀ ਬਾਹਰ ਅੰਦਰ ਜੇ ਗੇੜੇ ਲਗਾ ਰਹੀ ਹਾਂ। ਮੈਨੂੰ ਲੱਗਦਾ ਨਿੰਮੇ ਹੋ ਰਹੇ ਆ ਗਏ, ਚਾਹ ਪਾ ਕੇ ਆਵਾਂ ਉਹਨਾਂ ਦੇ, ਫਿਰ ਆ ਕੇ ਮਸ਼ੀਨ 'ਚੋਂ ਕੱਪੜੇ ਕੱਢਦਾ, ਕੱਪੜਿਆਂ ਦਾ ਕੰਮ ਡਨ ਹੋ ਜਾਊਗਾ। ਫਿਰ ਟਾਈਮ ਹੋ ਗਿਆ ਸਾਢੇ ਸੱਤ ਦਾ, ਮੈਂ ਬਾਹਰੋਂ ਕੱਪੜੇ ਧੋ ਕੇ ਆ ਗਈ ਅੰਦਰ। ਹੁਣ ਅੰਦਰ ਆ ਕੇ ਸਬਜ਼ੀ ਬਣਾਉਣੀ ਹੈ। ਪਹਿਲਾਂ ਚਾਹ ਚੂਹ ਵਾਲੇ ਮੇਰੇ ਭਾਂਡੇ ਵੀ ਪਏ ਨੇ, ਇਹਨਾਂ ਨੂੰ ਕਰਦੀ ਹਾਂ ਸਾਈਡ ਤੇ। ਸਬਜ਼ੀ ਬਣਨੀ ਰੱਖ ਕੇ ਫਿਰ ਮੈਂ ਭਾਂਡੇ ਸਾਫ਼ ਕਰੂੰਗੀ। ਇਹ ਜਿਹੜਾ ਮਸਾਲਾ ਪਿਆ ਨਾ ਮੇਰੇ ਕੋਲ ਫਰੋਜ਼ਨ ਆ, ਇਹਦੀ ਸਬਜ਼ੀ ਬਣਾਉਂਗੀ। ਬਸ ਪੰਜ ਮਿੰਟ ਲੱਗਦੇ ਨੇ, ਤੜਕਾ ਤੁੜਕਾ ਤਾਂ ਲਾਉਣਾ ਹੀ ਨਹੀਂ ਪੈਂਦਾ ਹੈਗਾ। ਥੋੜ੍ਹੇ ਜਿਹੇ ਮੈਂ ਰਾਜਮਾ ਸੋਕ ਕਰੇ ਸੀ ਥੋੜ੍ਹੀ ਸਬਜ਼ੀ ਵਾਸਤੇ ਜਿੰਨੀ ਕੁ ਲੋੜ ਆ, ਫਿਰ ਉਹ ਬਚੇ ਰਹਿੰਦੇ ਨੇ ਬਾਰੀ ਬਾਰੀ, ਕੋਈ ਦੁਬਾਰਾ ਦੁਬਾਰਾ ਖਾ ਕੇ ਖੁਸ਼ ਨਹੀਂ ਹੈਗਾ। ਇੱਕ ਵਾਰੀ ਸਬਜ਼ੀ ਸਾਰੇ ਵਧੀਆ ਤਰੀਕੇ ਨਾਲ ਖਾਂਦੇ ਨੇ, ਦੂਜੀ ਵਾਰ ਤਾਂ ਨੱਕ ਮਾਰ ਕੇ ਖਾਂਦੇ ਨੇ। ਥੋੜ੍ਹੇ ਜਿਹੇ ਰਾਜਮਾ ਨੇ, ਮੈਂ ਕੱਢ ਲਾਂ, ਕੁੱਕਰ 'ਚ ਹੀ ਲਗਾਉਣੀ ਆ ਤੜਕਾ। ਇਧਰ ਬਣ ਚੁੱਕੀ ਹੈ ਸਬਜ਼ੀ ਰਾਜਮਾ ਦੀ। ਮੈਂ ਕੁੱਕਰ ਵੀ ਖਾਲੀ ਕਰਤਾ, ਡੋਂਗੇ 'ਚ ਕੱਢਤੀ ਰਾਜਮਾ ਤੇ ਆਟਾ ਗੁੰਨ ਕੇ ਰੱਖਤਾ। ਦਵਿੰਦਰ ਖਾਣਗੇ ਫੁਲਕਾ ਹੁਣ, ਨਹੀਂ ਮੈਨੂੰ ਆਈ ਸੀ ਮੈਂ ਦੁਪਹਿਰੇ ਗੁੰਨੂੰਗੀ, ਮੈਂ ਦੁਪਹਿਰੇ ਖਾਣਾ, ਫਿਰ ਮੈਂ ਵੀ ਆਪਣਾ ਫੁਲਕਾ ਬਣਾ ਕੇ ਰੱਖ ਦੂੰਗੀ। ਦੁੱਧ ਬੋਇਲ ਹੋ ਚੁੱਕਿਆ। ਇੱਧਰ ਭਾਂਡੇ ਆਹ ਸਾਫ਼ ਕਰੇ ਪਏ ਨੇ, ਆਹ ਡਰਾਈ ਹੋਣ ਵਾਸਤੇ ਰੱਖਤੇ। ਕੱਪੜਾ ਮੈਂ ਹਜੇ ਮਾਰਨਾ ਕਿਉਂਕਿ ਟੋਕਰੀ ਕਾਫੀ ਭਾਰੀ ਸੀ, ਕੁੱਕਰ ਮੈਂ ਵਾਸ਼ ਕਰਤਾ। ਇਸ ਤਰ੍ਹਾਂ ਦਾ ਕੁਛ ਕੰਮ ਚੱਲ ਰਿਹਾ। ਖਾਣਾ ਖਾਣਾ ਬਣ ਚੁੱਕਿਆ, ਬਸ ਹੁਣ ਜੋ ਟਾਈਮ ਹੋਊਗਾ ਉਦੋਂ ਫੁਲਕਾ ਬਣਾ ਲੂੰ।
ਹੁਣ ਨਾ ਕੁਕਿੰਗ ਦਾ ਕੰਮ ਕਰਕੇ, ਯਾਨੀ ਕਿ ਖਾਣਾ ਬਣਾ ਕੇ, ਤੇ ਮੇਰੇ ਕੋਲ ਟਾਈਮ ਸੀਗਾ, ਫਿਰ ਮੈਂ ਕਿਹਾ ਚਲੋ ਹਲੇ ਜਦ ਤੱਕ ਕੋਈ ਖਾਣਾ ਖਾਣ ਨੂੰ ਤਿਆਰ ਨਹੀਂ ਹੁੰਦਾ, ਓਨਾ ਟਾਈਮ ਮੈਂ ਸਾਫ਼ ਸਫਾਈ ਦਾ ਕੰਮ ਕਰ ਲਾਂ। ਥੋੜ੍ਹੀ ਬਹੁਤੀ ਡਸਟਿੰਗ, ਘਰ ਦੀ ਸੈਟਿੰਗ ਕਰ ਲਈ, ਇਹ ਕੰਮ ਵੀ ਜ਼ਰੂਰੀ ਹੋ ਜਾਂਦੇ ਨੇ। ਜੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਰੋਜ਼ ਕਰੀ ਚੱਲਾਂਗੇ, ਆਪਾਂ ਨੂੰ ਆਦਤ ਬਣੀ ਰਹਿੰਦੀ ਹੈ ਕੰਮ ਦੀ। ਫਿਰ ਜੇ ਆਪਾਂ ਵਿਹਲੇ ਬੈਠਾਂਗੇ ਵੀ ਹਜੇ ਮੈਨੂੰ ਕੋਈ ਕੰਮ ਨਹੀਂ ਹੈਗਾ, ਫਿਰ ਆਪਣੀਆਂ ਆਦਤਾਂ ਵੀ ਖਰਾਬ ਹੋ ਜਾਂਦੀਆਂ ਨੇ। ਫਿਰ ਆਪਾਂ ਨੂੰ ਕੰਮ ਕਰਨ ਦੀ ਬਹੁਤ ਲਾਈਕ ਆਲਸ ਆ ਜਾਂਦਾ ਕੰਮ ਕਰਨ ਵਿੱਚ, ਫਿਰ ਆਪਾਂ ਨੂੰ ਇੱਕ ਟਾਈਮ ਕੰਮ ਕਰਨਾ ਚੰਗਾ ਨਹੀਂ ਲੱਗਦਾ। ਇਸ ਕਰਕੇ ਮੇਰੀ ਤਾਂ ਇਹ ਆਦਤ ਆ ਵੀ ਚਲੋ ਕੁਛ ਨਾ ਕੁਛ ਦਿਨ ਕਰੀ ਚੱਲੋ, ਪਰ ਇਹ ਨਹੀਂ ਹੈਗਾ ਵੀ ਸਾਰਾ ਦਿਨ ਹੀ ਕਰੀ ਚੱਲੋ। ਇੱਕ ਆਪਦੇ ਰੈਸਟ ਲਈ ਵੀ ਟਾਈਮ ਰੱਖੋ।
ਪਰ ਇਹ ਨਹੀਂ ਹੈਗਾ ਕਿ ਜੇ ਆਪਣਾ ਕਿਚਨ 'ਚ ਹੁਣ ਕੋਈ ਕੰਮ ਨਹੀਂ ਹੈਗਾ, ਇਸ ਤੋਂ ਬਿਨਾਂ ਘਰੇ ਕੋਈ ਕੰਮ ਨਹੀਂ। ਕੰਮ ਥੋੜ੍ਹੇ ਬਹੁਤੇ ਹੁੰਦੇ ਨੇ, ਜਦ ਤੱਕ ਆਪਣਾ ਘਰ ਪੂਰਾ ਸੈੱਟ ਨਹੀਂ ਹੁੰਦਾ ਨਾ, ਬੈਠ ਨਹੀਂ ਹੁੰਦਾ ਉਦੋਂ ਤੱਕ। ਜਦੋਂ ਘਰ ਪੂਰਾ ਸੈੱਟ ਹੈ, ਸਾਫ਼ ਆ, ਵੀ ਡਸਟਿੰਗ ਵੀ ਹੋ ਗਈ, ਸਾਰੇ ਕੰਮ ਹੋ ਗਏ, ਫਿਰ ਬੈਠਣਾ ਵੀ ਵਧੀਆ ਲੱਗਦਾ। ਔਰ ਅੱਜ ਹੀ ਨਾ ਮੈਂ ਇੱਕ ਕਿਤਾਬ ਪੜ੍ਹ ਰਹੀ ਸੀ, ਜੋ ਮੇਰੀ ਹੁਣ ਕਿਤਾਬ ਚੱਲ ਰਹੀ ਹੈ ਇਸ ਟਾਈਮ, ਉਹਦੇ ਵਿੱਚ ਇੱਕ ਮੈਂ ਟੌਪਿਕ ਪੜ੍ਹ ਰਹੀ ਸੀ। ਉਹ ਟੌਪਿਕ ਦਾ ਨਾਮ ਸੀ ਔਖੇ ਕੰਮ ਸੌਖੇ ਕੰਮ, ਤੇ ਉਹਦੇ ਵਿੱਚ ਬਹੁਤ ਸੋਹਣਾ ਸੋਹਣੇ ਤਰੀਕੇ ਨਾਲ ਡਿਸਕ੍ਰਾਈਬ ਕਰਿਆ ਹੋਇਆ, ਤੇ ਉਹ ਉਹ ਸਾਰੀਆਂ ਗੱਲਾਂ ਨੂੰ ਮੈਂ ਰਿਲੇਟ ਕਰ ਰਹੀ ਸੀ ਆਪਣੇ ਨਾਲ, ਆਪਣੀ ਰੋਜ਼ ਦੀ ਰੂਟੀਨ ਨਾਲ, ਆਪਣੇ ਰੋਜ਼ ਦੇ ਕੰਮਾਂ ਨਾਲ, ਆਪਣੀ ਸੋਚ ਨਾਲ। ਬਹੁਤ ਅੱਛਾ ਮੈਂ ਰਿਲੇਟ ਕੀਤਾ। ਉਹਦੇ ਵਿੱਚ ਲਿਖਿਆ ਹੋਇਆ ਸੀ ਕੰਮ ਦੋ ਤਰ੍ਹਾਂ ਦੇ ਹੁੰਦੇ ਨੇ, ਔਖੇ ਕੰਮ, ਸੌਖੇ ਕੰਮ। ਪਰ ਆਪਾਂ ਕੀ ਕਰਦੇ ਹਾਂ? ਆਪਾਂ ਔਖੇ ਕੰਮਾਂ ਤੋਂ ਡਰਦੇ ਹਾਂ ਤੇ ਸੌਖੇ ਕੰਮਾਂ ਨੂੰ ਪਹਿਲ ਦਿੰਦੇ ਹਾਂ ਵੀ ਇਹ ਕੰਮ ਸੌਖਾ, ਇਹ ਮੈਂ ਪਹਿਲਾਂ ਕਰ ਲਾਂ। ਪਰ ਜਿਹੜੇ ਲੋਕ ਔਖੇ ਕੰਮ ਕਰਨੇ ਪਹਿਲਾਂ ਚੁਣਦੇ ਨੇ, ਚੂਜ਼ ਕਰਦੇ ਨੇ ਵੀ ਔਖੇ ਕੰਮ ਪਹਿਲਾਂ ਕਰਨੇ ਨੇ, ਉਹ ਕੰਮ ਵੀ ਬਹੁਤ ਸਹੀ ਤਰੀਕੇ ਨਾਲ ਕਰਦੇ ਨੇ, ਉਹਨਾਂ ਦੀ ਸੋਚ ਬਹੁਤ ਵਧੀਆ ਹੁੰਦੀ ਹੈ। ਫਿਰ ਉਹ ਔਖੇ ਕੰਮ ਕਰਨ ਦੇ ਨਤੀਜੇ ਵੀ ਬਹੁਤ ਵਧੀਆ ਹੁੰਦੇ ਨੇ ਐਜ਼ ਕੰਪੇਅਰ ਟੂ ਸੌਖੇ ਕੰਮ ਕਰਨ ਦੇ ਨਤੀਜੇ। ਤੇ ਇਸ ਔਖੇ ਕੰਮ ਕਰਕੇ ਫਿਰ ਆਪਾਂ ਵੀ ਬਹੁਤ ਜ਼ਿਆਦਾ ਲਾਈਕ ਕਾਬਲੀਅਤ ਹੁੰਦੇ ਆਂਗੇ। ਆਪਾਂ ਨੂੰ ਫਿਰ ਕਿਸੇ ਵੀ ਕੰਮ ਵਿੱਚੋਂ ਲੰਘਣਾ ਪੈ ਜੇ, ਫਿਰ ਆਪਾਂ ਨੂੰ ਉਹ ਕੰਮ ਔਖੇ ਨਹੀਂ ਲੱਗਦੇ ਹੈਗੇ, ਜੇ ਆਪਾਂ ਔਖੇ ਕੰਮ ਪਹਿਲਾਂ ਚੂਜ਼ ਕਰਦੇ ਹਾਂ ਕਰਨੇ। ਇੰਨੇ ਵਧੀਆ ਤਰੀਕੇ ਨਾਲ ਡਿਸਕ੍ਰਾਈਬ ਕਰਿਆ ਹੋਇਆ ਸੀਗਾ ਤੇ ਸਾਰਾ ਚੈਪਟਰ ਹੀ ਉਸ ਤੇ ਸੀ, ਕੰਮਾਂ ਤੇ। ਮੈਂ ਬਹੁਤ ਵਧੀਆ ਤਰੀਕੇ ਨਾਲ ਮੈਂ ਉਹ ਸਾਰਾ ਚੈਪਟਰ ਪੜ੍ਹਿਆ ਤੇ ਮੈਂ ਅੱਛੀ ਤਰ੍ਹਾਂ ਆਪਣੇ ਆਪ ਨੂੰ ਉਹ ਚੀਜ਼ਾਂ ਨਾਲ ਰਿਲੇਟ ਕਰ ਰਹੀ ਸੀ ਜੋ ਉਸ ਕਿਤਾਬ ਵਿੱਚ ਸਮਝਾਈਆਂ ਗਈਆਂ ਸੀਗੀਆਂ। ਔਰ ਉਹਦੇ ਵਿੱਚ ਇਹ ਵੀ ਦੱਸਿਆ ਗਿਆ ਸੀ, ਜੇ ਆਪਾਂ ਵਿਹਲੇ ਬਹਿ ਜਾਂਦੇ ਨਾ, ਫਿਰ ਆਪਾਂ ਨੂੰ ਆਦਤ ਪੈ ਜਾਂਦੀ ਹੈ ਵਿਹਲੇ ਬੈਠਣ ਦੀ, ਫਿਰ ਆਪਾਂ ਨੂੰ ਸੌਖੇ ਕੰਮ ਵੀ ਔਖੇ ਲੱਗਦੇ ਨੇ ਕਰਨੇ। ਕੰਮ ਸੌਖੇ ਹੋਣਗੇ, ਪਰ ਜੇ ਆਪਾਂ ਵਿਹਲੇ ਬੈਠਾਂਗੇ, ਵਿਹਲੇ ਉੱਠ ਕੇ ਆਪਾਂ ਨੂੰ ਕੰਮ ਕਰਨਾ ਪਊਗਾ, ਫਿਰ ਆਪਾਂ ਨੂੰ ਸੌਖੇ ਕੰਮ ਵੀ ਔਖੇ ਲੱਗ ਜਾਂਦੇ ਨੇ ਕਰਨੇ। ਔਰ ਘਰ ਇੰਨਾ ਕੁ ਆਪਣਾ ਸਾਫ਼ ਸੁਥਰਾ, ਸੈੱਟ, ਆਰਗੇਨਾਈਜ਼ਡ ਹੋਣਾ ਚਾਹੀਦਾ ਕਿ ਆਪਣੇ ਘਰੇ ਕੋਈ ਆ ਜੇ, ਜੇ ਕੋਈ ਜਲਦੀ ਵਿੱਚ ਹੋਵੇ, ਬਾਹਰੋਂ ਮੁੜਨਾ ਚਾਹਵੇ, ਪਰ ਉਹ ਮੁੜ ਨਾ ਪਾਵੇ, ਉਹ ਅੰਦਰ ਆਉਣ ਤੇ ਮਜਬੂਰ ਹੋ ਜੇ। ਘਰ ਆਪਣਾ ਅੰਦਰੋਂ ਇੰਨਾ ਸਾਫ਼ ਸੁਥਰਾ, ਸੈੱਟ ਤੇ ਆਰਗੇਨਾਈਜ਼ਡ ਹੋਣਾ ਚਾਹੀਦਾ ਕਿ ਅਗਲਾ ਘਰ ਦੇ ਅੰਦਰ ਆ ਕੇ ਬੈਠਣ ਨੂੰ ਮਜਬੂਰ ਹੋ ਜੇ, ਉਹਨੂੰ ਬਾਹਰੋਂ ਨਾ ਮੁੜਨਾ ਪਵੇ। ਵੀ ਇਸ ਤਰੀਕੇ ਨਾਲ ਆਪਣਾ ਤੁਸੀਂ ਘਰ ਜਿਹੜਾ ਸਾਫ਼ ਸੁਥਰਾ ਰੱਖੋ, ਆਰਗੇਨਾਈਜ਼ ਰੱਖੋ, ਘਰ ਦੇ ਕੰਮ ਕਰੋ, ਖੁਸ਼ੀ-ਖੁਸ਼ੀ ਕਰੋ। ਤੇ ਬਹੁਤ ਹੀ ਵਧੀਆ ਲੱਗਿਆ ਮੈਨੂੰ ਕਿਤਾਬ ਪੜ੍ਹ ਕੇ, ਖਾਸ ਕਰ ਅੱਜ ਵਾਲਾ ਚੈਪਟਰ, ਉਹ ਕੁਛ ਮੇਰੇ ਨਾਲ ਰਿਲੇਟ ਕਰ ਰਿਹਾ ਸੀ ਜ਼ਿਆਦਾ। ਤੇ ਹੁਣ ਡਸਟਿੰਗ ਕਰ ਰਹੀ ਸੀ ਮੈਂ ਘਰ ਦੀ, ਜਿੰਨੀ ਕੁ ਮੈਨੂੰ ਲੱਗੀ ਵੀ ਡਸਟਿੰਗ ਕਰਨ ਦੀ ਲੋੜ ਆ, ਉਨੀ ਕੁ ਮੈਂ ਕਰੀ। ਤੇ ਪੌੜੀਆਂ ਦੇ ਨੀਚੇ ਜਿਹੜੇ ਕਬਰਡਸ ਨੇ, ਇਹਦੇ ਬਾਰ-ਬਾਰ ਮੈਂ ਸੁੱਕਾ ਕੱਪੜਾ ਹੀ ਮਾਰ ਰਹੀ ਹਾਂ ਵੀ ਚਲੋ ਡਸਟ ਰੁਕੇ ਨਾ, ਜਿੰਨੀ ਕੁ ਬਹੁਤੀ ਥੋੜ੍ਹੀ ਬਹੁਤੀ ਡਸਟ ਲੱਗੀ ਹੋਈ ਆ ਉਤਰ ਜੇ। ਵੈਸੇ ਤਾਂ ਮੈਂ ਦੀਵਾਲੀ ਤੋਂ ਪਹਿਲਾਂ ਸਾਰਾ ਗਿੱਲਾ ਕੱਪੜਾ ਮਾਰ ਕੇ ਕਲੀਨ ਕੀਤੀਆਂ ਨੇ ਤੇ ਦੋ ਤਿੰਨ ਮਹੀਨਿਆਂ ਬਾਅਦ ਮੈਂ ਗਿੱਲਾ ਕੱਪੜਾ ਮਾਰਦੀ ਰਹਿੰਦੀ, ਪਰ ਜਦੋਂ ਡਸਟਿੰਗ ਕਰਨ ਲੱਗ ਜਾਂਦੇ ਫਿਰ ਕੁਛ ਸੁਰਤ ਟਿਕਾਣੇ ਨਹੀਂ ਰਹਿੰਦੀ ਵੀ ਕਿੱਥੇ ਕੱਪੜਾ ਮਾਰਨਾ, ਕਿੱਥੇ ਨਹੀਂ। ਜੋ ਚੀਜ਼ ਆਪਣੇ ਸਾਹਮਣੇ ਆਈ ਜਾਂਦੀ ਆ, ਜਿੰਨਾ ਕੁ ਟਾਈਮ ਹੁੰਦਾ, ਫਿਰ ਉਸ ਅਕੋਰਡਿੰਗ ਮੈਂ ਚੱਲੀ ਜਾਂਦੀ ਹਾਂ। ਜਿਵੇਂ ਅੱਜ ਹੁਣ ਤੱਕ ਮੈਨੂੰ ਆਵਾਜ਼ ਨਹੀਂ ਵੱਜੀ ਸੀ ਦਵਿੰਦਰ ਦੀ ਕਿ ਮੈਨੂੰ ਫੁਲਕਾ ਬਣਾ ਦਿਓ। ਕਈ ਵਾਰ ਉਹ ਜਲਦੀ ਕਹਿੰਦੇ ਨੇ ਫੁਲਕਾ ਬਣਾ ਲਓ, ਫਿਰ ਕਿਚਨ 'ਚ ਕੰਮ ਸ਼ੁਰੂ ਹੋ ਜਾਂਦਾ। ਪਰ ਅੱਜ ਉਹਨਾਂ ਨੇ ਥੋੜ੍ਹਾ ਸਵਾ ਨੌ, ਸਾਢੇ ਨੌ ਰੋਟੀ ਮੰਗੀ, ਤੇ ਉਹਨਾਂ ਟਾਈਮ ਫਿਰ ਮੈਨੂੰ ਐਂ ਹੁੰਦਾ ਮੈਂ ਆਹ ਵੀ ਕਰ ਲਾਂ, ਮੈਂ ਉਹ ਕਰ ਲਾਂ, ਮੇਰੇ ਤੋਂ ਆਪ ਤੋਂ ਨਹੀਂ ਰੁਕ ਰੁਕਿਆ ਜਾਂਦਾ। ਜਦੋਂ ਮੈਂ ਡਸਟਿੰਗ ਕਰਨ ਲੱਗ ਜਾਂਦੀ, ਫਿਰ ਐਂ ਹੁੰਦਾ ਵੀ ਇਹ ਤੇ ਵੀ ਕੱਪੜਾ ਮਾਰਦੇ, ਇਹ ਤੇ ਵੀ ਮਾਰ ਦਈਏ, ਤੇ ਇੱਕ ਫਲੋ ਜਿਹੇ 'ਚ ਆਪਾਂ ਚੱਲ ਪਾਉਂਦੇ, ਕੰਮ ਦੇ ਮੂਡ 'ਚ ਹੋ ਜਾਂਦੇ, ਫਿਰ ਅੱਛਾ ਲੱਗਦਾ ਗਾ।
ਤੇ ਫਰਿੱਜ ਦੇ ਬਾਹਰੋਂ ਮੈਨੂੰ ਦਿਖਿਆ ਵੀ ਫਰਿੱਜ ਦਾ ਡੋਰ ਗੰਦਾ ਤੇ ਸਪੌਟਸ ਲੱਗੇ ਹੋਏ ਨੇ, ਮੈਂ ਕਿਹਾ ਚਲੋ ਇਹ ਵੀ ਕਲੀਨ ਕਰਦਾ। ਤੇ ਉਸ ਤੋਂ ਬਾਅਦ ਮੈਨੂੰ ਇੱਥੇ ਜਾਲੇ ਲੱਗੇ, ਥੋੜ੍ਹੇ ਥੋੜ੍ਹੇ ਡਸਟ ਦੇ ਬਹੁਤ ਛੋਟੇ ਛੋਟੇ ਜਾਲੇ ਲੱਗੇ। ਫਿਰ ਮੈਂ ਕਿਹਾ ਚਲੋ ਹੁਣ ਮੈਨੂੰ ਦਿਖੇ ਨੇ, ਮੈਂ ਨਾਲ ਦੀ ਨਾਲ ਡਸਟਰ ਮਾਰ ਹੀ ਦਿੰਦੀ ਹਾਂ। ਜੇ ਮੈਂ ਡਸਟਰ ਹੁਣ ਨਹੀਂ ਮਾਰੂੰਗੀ ਫਿਰ ਇਹ ਜਾਲੇ ਵੱਡੇ ਹੁੰਦੇ ਜਾਣਗੇ ਤੇ ਜ਼ਿਆਦਾ ਵੀ ਹੋ ਜਾਣਗੇ। ਫਿਰ ਮੈਂ ਡਸਟਰ ਵੀ ਇੱਥੇ ਮਾਰਤਾ ਸੀਗਾ। ਇੱਦਾਂ ਨਿੱਕੇ ਨਿੱਕੇ ਕੰਮ 'ਚ ਆਪਾਂ ਕਰਦੇ ਰਹੀਏ, ਆਪਣੀ ਬਾਡੀ ਵੀ ਐਕਟਿਵ ਰਹਿੰਦੀ ਹੈ ਤੇ ਘਰ ਤਾਂ ਆਪਣਾ ਚਲੋ ਨਾਲ ਦੀ ਨਾਲ ਸਾਫ਼ ਸੁਥਰਾ ਔਰਗਨਾਈਜ਼ ਰਹਿੰਦਾ ਹੀ ਰਹਿੰਦਾ ਤੇ ਆਪਾਂ ਨੂੰ ਵੀ ਕੰਮ ਦੀ ਆਦਤ ਲੱਗੀ ਰਹਿੰਦੀ ਹੈ ਫਿਰ।
ਇਹ ਹੈਗਾ ਮੇਰਾ ਅੱਜ ਦਾ ਬ੍ਰੇਕਫਾਸਟ, ਐਪਲ ਤੇ ਦਹੀਂ। ਮੇਰਾ ਕੁਛ ਖਾਣ ਨੂੰ ਦਿਲ ਨਹੀਂ ਕਰ ਰਿਹਾ ਸੀ ਅੱਜ, ਫਿਰ ਮੈਂ ਕਿਹਾ ਚਲੋ ਖਾਣਾ ਤਾਂ ਕੁਛ ਨਾ ਕੁਛ ਪਊਗਾ। ਐਪਲ ਤੇ ਮੈਂ ਦਹੀਂ ਲੈ ਲਿਆ। ਪਤਾ ਨਹੀਂ ਕੀ ਗੱਲ, ਕੁਛ ਵੀ ਖਾਣ ਨੂੰ ਦਿਲ ਨਹੀਂ ਕਰਦਾ, ਰੋਟੀ ਕਣੀ ਵੀ ਝਾਕਣ ਨੂੰ ਜੀਅ ਨਹੀਂ ਕਰਦਾ, ਸਾਨੂੰ ਸਰਦੇ ਨੂੰ ਖਾਈਦੀ ਹੈ। ਦਹੀਂ ਤੇ ਐਪਲ ਲੈ ਕੇ ਆਈ ਹੁਣ ਬ੍ਰੇਕਫਾਸਟ ਵਿੱਚ। ਟਾਈਮ ਹੋ ਰਿਹਾ ਹੁਣ ਸਵਾ ਤਿੰਨ ਦਾ, ਸਵਾ ਤਿੰਨ ਹੋ ਗਏ। ਮੈਂ ਲੈ ਕੇ ਆਪਣੀ ਚਾਹ ਕਰਕੇ ਚਾਹ ਪੀਂਦੇ ਹਾਂ ਖੋਏ ਨਾਲ, ਨਾਲ ਖੋਆ ਖਾਂਦੇ ਹਾਂ। ਤੇ ਚਾਹ ਪੀ ਕੇ ਫਿਰ ਮੈਂ ਆਪਣੀ ਗਰੋਸਰੀ ਦੇਖਣੀ ਹੈ ਤੇ ਗਰੋਸਰੀ ਦੀ ਲਿਸਟ ਬਣਾਉਣੀ ਹੈ। ਮੈਂ ਕਿੰਨੇ ਦਿਨ ਹੋ ਗਏ ਮੈਂ ਰਾਸ਼ਨ ਦੇਖਿਆ ਹੀ ਨਹੀਂ ਵੀ ਕੀ ਕੁਛ ਹੈਗਾ ਤੇ ਕੀ ਮੰਗਵਾਉਣ ਵਾਲਾ। ਮੈਨੂੰ ਲੱਗਦਾ ਵੀ ਡੱਬੇ ਖਾਲੀ ਜਿਹੇ ਹੋਏ ਪਏ ਨੇ, ਹੁਣ ਮੇਰੇ ਆਏਂ ਨਹੀਂ ਯਾਦ ਹੈਗਾ ਵੀ ਕੀ ਹੈਗਾ ਕੀ ਨਹੀਂ ਹੈਗਾ। ਫਿਰ ਉਹ ਸਮਾਨ ਸਾਰਾ ਦੇਖ ਕੇ ਫਿਰ ਮੈਂ ਲਿਸਟ ਬਣਾ ਲੂੰਗੀ ਕਿਹੜੀ ਚੀਜ਼ ਖਤਮ ਹੈ ਤੇ ਕਿਹੜੀ ਖਤਮ ਹੋਣ ਵਾਲੀ ਹੈ। ਤੇ ਸ਼ਾਮ ਦੀ ਦਾਲ ਸਬਜ਼ੀ ਮੈਂ ਕੁਛ ਨਹੀਂ ਬਣਾਉਂਗੀ, ਰਾਜਮਾਂਹ ਪਏ ਨੇ ਉਹੀ ਖਾ ਲਾਂਗੇ। ਫਿਰ ਉਹੀ ਮੈਂ ਸ਼ਾਮ ਨੂੰ ਸੈਰ ਕਰ ਲੂੰਗੀ। ਲਾਈਟ ਹੈ ਨਹੀਂ, ਸੁਬਾਹ ਦੀ ਲਾਈਟ ਗਈ ਹੋਈ ਅੱਜ, ਤਕਰੀਬਨ ਨੌ ਸਾਢੇ ਕੁ ਨੌ ਦੇ ਕਰੀਬ ਲਾਈਟ ਚਲੀ ਗਈ ਸੀ, ਹੁਣ ਤੱਕ ਆਈ ਨਹੀਂ। ਸਵਾ ਤਿੰਨ ਹੋਏ, ਪੰਜ ਵਜੇ ਤੱਕ ਕਹਿੰਦੇ ਸੀ ਆਊਗੀ। ਫਿਰ ਮੇਰੇ ਦੋ ਚਾਰ ਕੱਪੜੇ ਪ੍ਰੈਸ ਕਰਨ ਪ੍ਰੈਸ ਕਰਨ ਵਾਲੇ ਪਏ ਨੇ, ਉਹ ਵੀ ਕੋਸ਼ਿਸ਼ ਕਰੂੰ ਲਾਈਟ ਆ ਗਈ ਤਾਂ ਪ੍ਰੈਸ ਕਰਕੇ ਅੱਜ ਹੀ ਰੱਖਦਾ, ਨਹੀਂ ਫਿਰ ਕੁਰਸੀ 'ਤੇ ਲਮਕਦੇ ਮੈਨੂੰ ਬੁਰੇ ਲੱਗਦੇ ਨੇ ਪਏ। ਬਾਕੀ ਲਾਈਟ 'ਤੇ ਡਿਪੈਂਡ ਨੇ ਕੱਪੜੇ ਕਦੋਂ ਪ੍ਰੈਸ ਕਰੂੰ, ਕਦੋਂ ਲਾਈਟ ਆਊਗੀ। ਚਾਹ ਪੀ ਲਈ, ਚਾਹ ਪੀ ਕੇ ਫਿਰ ਮੈਂ ਗਰੋਸਰੀ 'ਤੇ ਨਿਗਾਹ ਮਾਰਦੀ, ਆਪਣੀ ਪੈਂਟਰੀ ਵਾਲੀ ਕਬਰਡ ਖੋਲੂੰਗੀ, ਡੱਬੇ ਖੋਲੂੰਗੀ ਰਾਸ਼ਨ ਵਾਲੇ, ਫਿਰ ਪਤਾ ਲੱਗੂ ਕੀ ਕੁਛ ਹੈਗਾ। ਮੈਨੂੰ ਐਂ ਲੱਗ ਰਿਹਾ ਵੀ ਡੱਬੇ ਇੱਕ 'ਚ ਹੀ ਸਮਾਨ ਰਹਿ ਗਿਆ ਸ਼ਾਇਦ, ਬਾਕੀ ਸਾਰੇ ਡੱਬੇ ਖਾਲੀ ਹੋਏ ਪਏ ਨੇ। ਵੀ ਕਈ ਵਾਰ ਐਂ ਹੁੰਦਾ ਨਾ ਸਮਾਨ ਆਪਾਂ ਨੂੰ ਬਹੁਤ ਜ਼ਰੂਰੀ ਕੁਛ ਚਾਹੀਦਾ ਹੁੰਦਾ, ਉਧਰ ਚੀਜ਼ ਦੇਖੀਏ ਤਾਂ ਖਤਮ, ਫਿਰ ਔਖਾ ਜਿਹਾ ਹੋ ਜਾਂਦਾ। ਹੁਣ ਤਾਂ ਮੰਗਣ ਦਾ ਰਿਵਾਜ ਵੀ ਨਹੀਂ ਵੀ ਕਿਸੇ ਦੇ ਕੋਈ ਚੀਜ਼ ਮੰਗ ਲਿਆਵਾਂਗੇ, ਤੇ ਫਿਰ ਰਾਸ਼ਨ ਮੰਗਵਾ ਕੇ ਰੱਖਿਆ ਜਾਊਗਾ। ਚਾਹ ਪੀ ਲਈਏ ਖੋਏ ਨਾਲ, ਚਾਹ ਪੀ ਕੇ ਕੰਡੇ ਤੇ ਹੋ ਜਾਈਏ, ਫਿਰ ਅਗਲੇ ਕੰਮ ਕਰਦੇ ਆ।
ਤੇ ਹੁਣ ਚਾਹ ਪੀਣ ਤੋਂ ਬਾਅਦ ਮੈਂ ਨਾ ਆਪਣੀ ਗਰੋਸਰੀ ਚੈੱਕ ਕਰਨੀ ਸੀ। ਕਾਫੀ ਸਮਾਨ ਮੇਰੇ ਕੋਲੇ ਖਤਮ ਹੋਇਆ ਪਿਆ ਸੀ, ਰਾਸ਼ਨ ਮੰਗਵਾਉਣ ਵਾਲਾ ਹੋਇਆ ਪਿਆ ਸੀਗਾ ਤੇ ਮੈਂ ਕਿਹਾ ਚਲੋ ਚੈੱਕ ਕਰ ਲਾਂ। ਡੱਬੇ ਡੱਬੇ ਤਾਂ ਮੈਨੂੰ ਪਤਾ ਸੀ ਵੀ ਖਾਲੀ ਜਿਹੇ ਵਾਂਗੂ ਲੱਗ ਰਹੇ ਨੇ, ਜੋ ਆਪਾਂ ਕੋਈ ਵੀ ਸਮਾਨ ਇਹ ਚੋਂ ਕੱਢਦੇ ਆ ਪਤਾ ਲੱਗ ਜਾਂਦਾ ਵੀ ਹੁਣ ਨੀਚੇ ਨੀਚੇ ਜਾਈ ਜਾਂਦਾ, ਸਮਾਨ ਖਤਮ ਹੈ। ਮੈਂ ਇੱਕ ਵਾਰ ਚੈੱਕ ਕਰ ਲਾਂ, ਚੈੱਕ ਕਰਕੇ ਨਾ ਲਿਸਟ ਬਣ ਜੂਗੀ। ਫਿਰ ਮੈਂ ਕੀ ਕਰਦੀ ਹੁੰਦੀ, ਮੈਂ ਇਕੱਠਾ ਹੀ ਸਮਾਨ ਮੰਗਵਾਉਣੀ ਹੁੰਦੀ ਹਾਂ ਸਾਰਾ ਗਰੋਸਰੀ ਦਾ। ਰੋਜ਼-ਰੋਜ਼ ਪਰਚੀ 'ਚ ਦੋ ਦੋ ਚੀਜ਼ਾਂ ਲਿਖ ਕੇ ਦੇਣੀਆਂ ਮੈਨੂੰ ਵੀ ਨੀ ਚੰਗੀਆਂ ਲੱਗਦੀਆਂ ਤੇ ਮੈਨੂੰ ਅੱਛਾ ਵੀ ਨਹੀਂ ਲੱਗਦਾ ਵੀ ਰੋਜ਼ ਦੋ ਦੋ ਚੀਜ਼ਾਂ ਆ ਰਹੀਆਂ ਨੇ, ਆਪਾਂ ਰੋਜ਼ ਦੁਕਾਨ 'ਤੇ ਜਾਈ ਜਾ ਰਹੇ, ਉੱਥੇ ਖੜ੍ਹਦੇ ਹਾਂ ਜਾ ਕੇ। ਇੱਕ ਦਿਨ ਤੁਸੀਂ ਸਾਰਾ ਸਮਾਨ ਇਕੱਠਾ ਲਿਆਓ ਜੋ ਵੀ ਖਤਮ ਸੀ, ਫਿਰ ਮੈਂ ਕਿਹਾ ਲਿਸਟ ਬਣ ਜੂਗੀ ਉਸ ਅਕੋਰਡਿੰਗ। ਔਰ ਜੇ ਆਪਾਂ ਬਾਜ਼ਾਰ ਸਮਾਨ ਲੈਣ ਜਾਂਦੇ ਹਾਂ, ਔਰ ਇਹ ਚਾਹੀਦਾ ਵੀ ਕਿ ਆਪਣੀ ਇੱਕ ਲਿਸਟ ਆਪਾਂ ਘਰੋਂ ਤਿਆਰ ਕਰਕੇ ਲੈ ਕੇ ਜਾਈਏ। ਕਈ ਵਾਰ ਕੀ ਹੁੰਦਾ, ਜ਼ਰੂਰੀ ਸਮਾਨ ਤਾਂ ਆਪਾਂ ਲਿਆਉਣਾ ਭੁੱਲ ਜਾਂਦੇ ਹਾਂ, ਪਰ ਕੁਛ ਜਿਹੜੇ ਬੇਲੋੜੀਆਂ ਚੀਜ਼ਾਂ ਹੁੰਦੀਆਂ ਆਪਾਂ ਉਹ ਚੱਕ ਲਿਆਉਂਦੇ ਹਾਂ। ਇਸ ਕਰਕੇ ਜੇ ਇੱਕ ਲਿਸਟ ਬਣੀ ਹੋਊਗੀ ਫਿਰ ਆਪਾਂ ਬੇਲੋੜੀਆਂ ਚੀਜ਼ਾਂ ਲਿਆਉਣ ਤੋਂ ਵੀ ਬਚ ਜਾਂਦੇ ਹਾਂ ਤੇ ਕੰਮ ਦਾ ਸਮਾਨ ਹੀ ਫਿਰ ਘਰੇ ਆਊਗਾ। ਸੋ ਸਾਰੇ ਰਾਸ਼ਨ ਤੇ ਸਮਾਨ ਤੇ ਮੈਂ ਇੱਕ ਵਾਰ ਨਿਗਾਹ ਮਾਰਦੀ ਵੀ ਕੀ ਕੁਛ ਚਾਹੀਦਾ।
ਤੇ ਬਾਕੀ ਦਾਲਾਂ ਵਗੈਰਾ ਪਈਆਂ ਸੀਗੀਆਂ ਮੇਰੇ ਕੋਲ, ਨਿੱਕੀਆਂ ਮੋਟੀਆਂ ਚੀਜ਼ਾਂ ਖਤਮ ਸੀਗੀਆਂ, ਨਿੱਕੀਆਂ ਮੋਟੀਆਂ ਨਹੀਂ, ਹੋਰ ਵੀ ਕਾਫੀ ਕੁਝ ਖਤਮ ਸੀ। ਫਿਰ ਉਹ ਲਿਸਟ ਮੈਂ ਆਪਣੀ ਕਿਚਨ 'ਚ ਰੱਖਦੀ ਹੁੰਦੀ ਡਾਇਰੀ ਪੈਨ। ਕਿਚਨ 'ਚ ਵੀ ਕੰਮ ਕਰਦੇ ਕਰਦੇ ਮੈਨੂੰ ਕੋਈ ਹੋਰ ਵੀ ਚੀਜ਼ ਯਾਦ ਆਉਂਦੀ ਹੈ, ਮੈਂ ਨਾਲ ਦੀ ਨਾਲ ਲਿਖੀ ਜਾਂਦੀ। ਜੇ ਫਰਿੱਜ ਖੋਲ੍ਹਿਆ, ਫਰਿੱਜ 'ਚ ਕੋਈ ਮੈਨੂੰ ਚੀਜ਼ ਦਿਖੀ ਵੀ ਕੋਈ ਡਰਾਈ ਫਰੂਟ ਖਤਮ ਆ ਜਾਂ ਕੁਛ ਹਨੀ ਖਤਮ ਆ, ਜਿਵੇਂ ਓਟ ਮੀਲ ਬਣਾ ਰਹੀ ਸਵੇਰੇ ਨੈਕਸਟ ਮਾਰਨਿੰਗ, ਤਾਂ ਮੈਨੂੰ ਲੱਗਿਆ ਵੀ ਹਾਂ ਹਨੀ ਬਹੁਤ ਥੋੜ੍ਹਾ ਜਿਹਾ ਰਹਿ ਗਿਆ, ਹੁਣ ਇਹ ਵੀ ਮੰਗਵਾਉਣਾ ਪਊ, ਉਹ ਵੀ ਮੈਂ ਲਿਖ ਲਿਆ ਨਾਲ ਦੀ ਨਾਲ। ਫਿਰ ਮੈਂ ਲਿਖੀ ਜਾਂਦੀ, ਡਾਇਰੀ ਪੈਨ ਇੱਕ ਮੈਂ ਕਿਚਨ 'ਚ ਜ਼ਰੂਰ ਰੱਖਦੀ ਹੁੰਦੀ ਹਾਂ, ਤੇ ਉੱਥੇ ਕੋਈ ਵੀ ਚੀਜ਼ ਖਤਮ ਆ ਜਾਂ ਖਤਮ ਹੋਣ ਵਾਲੀ ਆ ਤਾਂ ਉਹ 'ਤੇ ਨੋਟ ਡਾਊਨ ਹੋ ਜਾਂਦੀ ਆ। ਫਿਰ ਜਦੋਂ ਵੀ ਚਲੋ ਗਰੋਸਰੀ ਸ਼ਾਪ 'ਤੇ ਜਾਣਾ ਸਮਾਨ ਲੈਣ, ਤੋਂ ਆਪਣੀ ਲਿਸਟ ਦੀ ਤੁਸੀਂ ਇੱਕ ਫੋਟੋ ਖਿੱਚ ਕੇ ਲੈ ਜਾਓ ਫੋਨ ਵਿੱਚ ਤੇ ਸਾਰਾ ਫਿਰ ਕੰਮ ਦੀਆਂ ਚੀਜ਼ਾਂ ਘਰੇ ਆ ਜਾਂਦੀਆਂ ਨੇਗੀਆਂ। ਇਸ ਤਰ੍ਹਾਂ ਫਿਰ ਰਾਸ਼ਨ ਰੋਜ਼ ਰੋਜ਼ ਆਪ ਨੂੰ ਵੀ ਸੈੱਟ ਕਰਨਾ, ਡੱਬਿਆਂ 'ਚ ਪਾਉਣਾ ਵੀ ਠੀਕ ਨਹੀਂ ਲੱਗਦਾ ਹੈ ਨਾ, ਰੋਜ਼ ਇੱਕ ਕੰਮ 'ਤੇ ਲੱਗੇ ਰਹੋ। ਤੇ ਮੈਨੂੰ ਵੀ ਨਾ ਅੱਛਾ ਲੱਗਦਾ ਕਿ ਤੁਸੀਂ ਜੈਂਟਸ ਨੂੰ ਰੋਜ਼ ਤੋਂ ਸੌਦੇ ਵਾਲੀ ਦੁਕਾਨ 'ਤੇ ਭੇਜ ਕੇ ਰੋਜ਼ ਸੌਦਾ ਮੰਗਾਈ ਜਾਓ, ਵੀ ਇੱਕ ਦਿਨ ਇਕੱਠਾ ਸਮਾਨ ਲਿਆਓ ਜੋ ਵੀ ਲਿਆਉਣਾ। ਤੇ ਰਾਸ਼ਨ ਸਾਰਾ ਮੈਂ ਚੈੱਕ ਕਰ ਲਿਆ, ਦਾਲਾਂ ਮੇਰੇ ਕੋਲ ਹਜੇ ਹੈਗੀਆਂ ਸੀ, ਬਾਕੀ ਸਮਾਨ ਮੇਰੇ ਕੋਲ ਖਤਮ ਸੀਗਾ। ਜਿਵੇਂ ਕਾਲੀ ਮਿਰਚ, ਜੀਰਾ, ਸੌਂਫ, ਅਜਵਾਇਣ, ਇਹ ਚੀਜ਼ਾਂ ਡੇਲੀ ਵਾਂਗੂ ਲੱਗਦੀਆਂ ਨੇ, ਇਹ ਖਤਮ ਸੀਗੀਆਂ ਸਾਰੀਆਂ। ਇਲਾਇਚੀ ਵਗੈਰਾ ਸਾਰਾ ਕੁਛ ਹੀ ਖਤਮ ਹੋਇਆ ਪਿਆ ਸੀ ਇਹ ਸਮਾਨ। ਬਾਕੀ ਚਾਹ ਪੱਤੀ, ਚੀਨੀ ਹਜੇ ਹੈਗੀ ਸੀਗੀ, ਦਾਲਾਂ ਵੀ ਪਈਆਂ ਸੀਗੀਆਂ ਤੇ ਬਾਕੀ ਹੋਰ ਓਟਸ ਮੇਰੇ ਥੋੜ੍ਹੇ ਜਿਹੇ ਰਹਿ ਗਏ ਸੀਗੇ। ਇਹੋ ਜਿਹਾ ਸਮਾਨ ਕੁਛ ਕੁਛ ਮੰਗਵਾਉਣ ਵਾਲਾ ਸੀ, ਉਹ ਮੈਂ ਸਾਰਾ ਨੋਟ ਡਾਊਨ ਕਰ ਲਿਆ, ਮੈਂ ਲਿਸਟ ਬਣਾ ਲਈ। ਤੇ ਚਾਹ ਪੀਂਦੇ ਪੀਂਦੇ ਮੈਂ ਆਪਣੇ ਗੈਸ 'ਤੇ ਨਾ ਘਿਓ ਵੀ ਰੱਖਤਾ ਸੀ ਗਰਮ ਕਰਨਾ। ਇੱਕ ਵਾਰ ਪਹਿਲਾਂ ਗਰਮ ਕਰਿਆ ਪਿਆ ਸੀ ਤੇ ਅੱਜ ਫਿਰ ਸੈਕਿੰਡ ਟਾਈਮ ਗਰਮ ਕੀਤਾ ਤੇ ਇਹਦਾ ਘਿਓ ਬਣ ਚੁੱਕਿਆ। ਇਹਨੂੰ ਵੀ ਮੈਂ ਹੁਣ ਡੱਬੇ ਵਿੱਚ ਨਤਿਆਰ ਦੂੰਗੀ, ਹਲਕਾ ਜਿਹਾ ਠੰਡਾ ਹੋ ਗਿਆ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ। ਘਿਓ ਮੈਂ ਸਟੀਲ ਦੇ ਡੱਬਿਆਂ 'ਚ ਹੀ ਪਾਉਂਦੀ ਹੁੰਦੀ ਹਾਂ, ਫਿਰ ਇਹ ਨਹੀਂ ਹੈਗਾ ਕਿ ਬਿਲਕੁਲ ਠੰਡਾ ਕਰਕੇ ਪਾਉਣਾ, ਫਿਰ ਕੋਈ ਡਰ ਨਹੀਂ ਹੁੰਦਾ ਵੀ ਚਲੋ ਚਾਹੇ ਤੁਸੀਂ ਗਰਮ ਗਰਮ ਹੀ ਤੁਸੀਂ ਡੱਬੇ ਵਿੱਚ ਕੱਢ ਦਿਓ। ਤੇ ਜੀਰੇ ਦਾ ਇੱਕ ਪੈਕੇਟ ਮੈਨੂੰ ਮਿਲ ਗਿਆ ਸੀ, ਜੀਰਾ ਮੈਂ ਰਿਫਿਲ ਕਰ ਲਿਆ ਬੋਟਲ ਵਿੱਚ। ਬਾਕੀ ਅਜਵਾਇਣ ਵਗੈਰਾ ਸਾਰਾ ਕੁਛ ਮੇਰਾ ਖਤਮ ਹੋਇਆ ਪਿਆ ਸੀ, ਇਲਾਇਚੀ, ਲੌਂਗ ਕਾਫੀ ਪਏ ਨੇਗੇ। ਫਿਰ ਪਤਾ ਲੱਗ ਜਾਂਦਾ ਨਾ ਆਪਾਂ ਨੂੰ, ਇੱਕ ਵਾਰ ਆਪਾਂ ਗਰੋਸਰੀ ਵਾਲੀ ਕਬਰਡ 'ਚ ਨਿਗਾਹ ਮਾਰ ਲਈ ਵੀ ਕੀ ਕੁਛ ਆਪਣੇ ਕੋਲ ਹੈਗਾ, ਕੀ ਕੁਛ ਨਹੀਂ ਹੈਗਾ। ਇਹ ਵੀ ਆਪਣੀ ਇੱਕ ਰਿਸਪੌਂਸਿਬਿਲਿਟੀ ਬਣ ਜਾਂਦੀ ਹੈ, ਜੇ ਕੋਈ ਚੀਜ਼ ਖਤਮ ਹੋ ਗਈ ਤਾਂ ਫਿਰ ਅਚਾਨਕ ਕਿੱਥੋਂ ਭੱਜ ਕੇ ਲਿਆਵਾਂਗੇ, ਹੈ ਨਾ, ਕਿਹੜਾ ਆਪਾਂ ਸ਼ਹਿਰ 'ਚ ਬੈਠਾ ਵੀ ਜਾ ਕੇ ਆਪਾਂ ਭੱਜ ਕੇ ਫੜ ਲਿਆਵਾਂਗੇ। ਇਸ ਕਰਕੇ ਜ਼ਰੂਰੀ ਹੋ ਜਾਂਦਾ ਕਿ ਇੱਕ ਲਿਸਟ ਬਣਾ ਕੇ ਰੱਖੇ ਆਪਣੀ ਸਾਰੀ ਗਰੋਸਰੀ ਦੀ। ਤੇ ਹੁਣ ਘਿਓ ਗਰਮ ਹੋਇਆ ਪਿਆ ਸੀ, ਮੈਂ ਕਿਹਾ ਚਲੋ ਘਿਓ ਨਤਿਆਰਦਾ ਡੱਬੇ ਵਿੱਚ, ਫਿਰ ਘਿਓ ਸਮਝੂ, ਨਾਲੇ ਭਾਂਡਾ ਵਾਸ਼ ਹੋ ਜੂ ਘਿਓ ਵਾਲਾ। ਘਿਓ ਮੈਂ ਸਟੀਲ ਦੇ ਡੱਬਿਆਂ ਵਿੱਚ ਹੀ ਕੱਢਦੀ ਹੁੰਦੀ ਹਾਂ, ਫਿਰ ਜਦੋਂ ਖਾਲੀ ਹੁੰਦਾ ਨਾ ਕੰਟੇਨਰ, ਗੈਸ 'ਤੇ ਰੱਖ ਕੇ ਗਰਮ ਕਰਕੇ ਈਜ਼ੀਲੀ ਕੰਟੇਨਰ ਖਾਲੀ ਵੀ ਹੋ ਜਾਂਦਾ ਔਰ ਸਟੀਲ ਦੇ ਡੱਬਿਆਂ ਵਿੱਚ ਸਮੈਲ ਵੀ ਨਹੀਂ ਆਉਂਦੀ ਹੈਗੀ ਕਿਸੇ ਤਰ੍ਹਾਂ ਦੀ। ਵਾਸ਼ ਕਰਕੇ ਫਿਰ ਉਵੇਂ ਜਿਵੇਂ ਫਰੈਸ਼ ਹੀ ਡੱਬਾ ਫੇਰ ਬਣ ਜਾਣਾ, ਕਿਸੇ ਤਰ੍ਹਾਂ ਦੀ ਸਮੈਲ ਨਹੀਂ ਆਉਂਦੀ ਹੈਗੀ। ਵੈਸੇ ਵੀ ਇੱਕ ਟਾਈਮ ਡੱਬਾ ਸਟੀਲ ਦਾ ਖਾਲੀ ਪਿਆ ਤਾਂ ਆਪਾਂ ਇਹਦੇ ਇਹਦੇ ਵਿੱਚ ਕੁਛ ਹੋਰ ਵੀ ਕੱਢ ਸਕਦੇ, ਜਿਵੇਂ ਹੁਣ ਸਰਦੀ ਹੈ, ਸਰਦੀ 'ਚ ਕੋਈ ਮਠਿਆਈ, ਪੰਜੀਰੀ, ਪਿੰਨੀਆਂ ਕੱਢਣੀਆਂ ਤਾਂ ਉਹ ਵੀ ਕੱਢ ਸਕਦੇ ਹਾਂ। ਇਸ ਕਰਕੇ ਸਟੀਲ ਦੇ ਡੱਬੇ ਦੀ ਹੁਣ ਮੈਂ ਕਾਫੀ ਕਲੈਕਸ਼ਨ ਕਰੀ ਹੋਈ ਆ, ਪਰ ਮੈਂ ਇਹਦੇ ਵਿੱਚ ਕੱਢਦੀ ਘਿਓ ਹੀ ਹੁੰਦੀ ਹਾਂ। ਹਾਂ, ਜੇ ਕੋਈ ਡੱਬਾ ਖਾਲੀ ਪਿਆ ਸਰਦੀ ਦੇ ਸੀਜ਼ਨ ਆ ਤਾਂ ਕੋਈ ਹੋਰ ਚੀਜ਼ ਵੀ ਇਹਦੇ ਵਿੱਚ ਕੱਢੀ ਜਾ ਸਕਦੀ ਆ।
ਟਾਈਮ ਹੋ ਰਿਹਾ ਸਾਢੇ ਚਾਰ ਦਾ, ਸਾਢੇ ਚਾਰ ਹੋ ਗਏ। ਅੱਜ ਮੈਂ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ ਤੇ ਸਿਹਤ ਵੀ ਅੱਜ ਕੁਛ ਠੀਕ ਹੈ, ਰੈਸਟ ਵੀ ਮਿਲ ਗਿਆ। ਹੁਣ ਕੰਮ ਵੀ ਦੋ ਤਿੰਨ ਦਿਨਾਂ ਤੋਂ ਘੱਟ ਸੀਗਾ ਤੇ ਮੈਂ ਸੋਚਿਆ ਚਲੋ ਹੁਣ ਵਾਕ ਕਰ ਲੈਂਦੇ। ਜੇ ਵਾਕ ਕਰਨ ਨੂੰ ਮਨ ਵੀ ਕਰ ਰਿਹਾ ਸੀ। ਪਤਾ ਕੀ, ਜਦੋਂ ਆਪਣੀ ਸਿਹਤ ਠੀਕ ਹੁੰਦੀ ਹੈ ਨਾ ਫਿਰ ਚੰਗਾ ਲੱਗਦਾ ਸਭ ਕੁਛ, ਆਪਣਾ ਕੰਮ ਧੰਦੇ ਰੂਟੀਨ ਉਵੇਂ ਜਿਵੇਂ ਫੋਲੋ ਕਰਨਾ। ਤੇ ਨਹੀਂ ਜਦੋਂ ਸਿਹਤ ਠੀਕ ਨਹੀਂ ਹੁੰਦੀ ਫਿਰ ਨਹੀਂ, ਫਿਰ ਤਾਂ ਬਸ ਓਨਾ ਕੰਮ ਕਰੀਦਾ ਜਿੰਨੇ ਕੁ ਬਿਨਾਂ ਸਰਦਾ ਨੀਗਾ। ਤੇ ਅੱਜ ਸਿਹਤ ਵੀ ਠੀਕ ਹੈ, ਕੰਮ ਵੀ ਕੁਛ ਘੱਟ ਨੇ ਤੇ ਹੁਣ ਮੈਨੂੰ ਐਂ ਲੱਗਦਾ ਮੈਂ ਵਾਕ ਕਰਨਾ। ਤੇ ਹੁਣ ਮੈਂ ਕਰਦੀ ਹਾਂ ਵਿਹੜੇ 'ਚ ਵਾਕ।
ਜਿੰਨਾ ਟਾਈਮ ਹੋਊਗੀ ਦੇਖਦੇ ਕਿੰਨੀ ਕੁ ਸਿਹਤ ਆਗਿਆ ਦਿੰਦੀ, ਉਨਾ ਕੀ ਉਨੀ ਕੀ ਵਾਕ ਕਰੂੰਗੀ। ਪਰ ਅੱਜ ਕੰਮ ਘੱਟ ਨੇ, ਲਾਈਟ ਹਜੇ ਤੱਕ ਆਈ ਨਹੀਂ। ਬਸ ਮੇਰੇ ਥੋੜ੍ਹੇ ਜਿਹੇ ਦੋ ਕੁ ਕੱਪੜੇ ਨੇ ਪ੍ਰੈਸ ਵਾਲੇ, ਉਹ ਰਹਿ ਗਏ ਸੀਗੇ, ਹੋਰ ਕੋਈ ਪੈਂਡਿੰਗ ਕੰਮ ਨਹੀਂ ਪਿਆ ਅੱਜ ਮੇਰਾ। ਕੱਲ੍ਹ ਮੈਂ ਥੋੜ੍ਹਾ ਕੱਪੜਿਆਂ ਦਾ ਕੰਮ ਜ਼ਿਆਦਾ ਲੈ ਲਿਆ ਸੀਗਾ, ਸੰਭਾਲਣ ਦਾ, ਕੱਢਣ ਦਾ, ਅਤੇ ਉਸ ਕਰਕੇ ਅੱਜ ਮੈਂ ਕੰਮ ਲਾਈਟ ਰੱਖੇ ਨੇਗੇ। ਕੰਮ ਸਾਰੇ ਕਰੇ ਨੇ ਜਿਵੇਂ ਰੂਟੀਨ ਹੁੰਦਾ ਡੇਲੀ ਦਾ, ਪਰ ਕੰਮ ਅੱਜ ਮੈਂ ਬਹੁਤ ਲਾਈਟ ਰੱਖੇ ਨੇ, ਐਕਸਟਰਾ ਕੰਮ ਅੱਜ ਮੈਂ ਕੁਛ ਨਹੀਂ ਕਰਿਆ ਹੈਗਾ। ਇੱਕ ਦਿਨ ਜਿਵੇਂ ਜ਼ਿਆਦਾ ਕੰਮ ਕਰ ਲਓ, ਫਿਰ ਨੈਕਸਟ ਦਿਨ ਥੋੜ੍ਹਾ ਹਲਕਾ ਹਲਕੇ ਕੰਮ ਲੈ ਲਓ, ਫਿਰ ਸਿਹਤ ਠੀਕ ਰਹਿੰਦੀ ਹੈਗੀ। ਨਹੀਂ ਤਾਂ ਰੋਜ਼ ਰੋਜ਼ ਜ਼ਿਆਦਾ ਕੰਮ ਕਰਕੇ, ਐਕਸਟਰਾ ਕੰਮ ਕਰਕੇ ਫਿਰ ਸਿਹਤ ਦਾ ਆਪਦੀ ਦਾ ਬੁਰਾ ਹਾਲ ਹੋ ਜਾਂਦਾ ਗਾ। ਸੋ ਥੋੜ੍ਹੀ ਜਿਹੀ ਮੈਂ ਵਾਕ ਕਰਦੀ ਹਾਂ। ਉੱਪਰ ਧੂੰਆਂ ਚੜ੍ਹਨ ਕਰਕੇ ਨਾ ਮੌਸਮ ਆਇਆ ਹੋਇਆ ਪਿਆ ਬੜਾ ਬੱਦਲਵਾਈ ਵਾਲਾ। ਸਾਢੇ ਚਾਰ ਹੋ ਗਏ ਹੁਣੇ ਹੀ, ਤਾਂ ਐਂ ਲੱਗਦਾ ਜਿਵੇਂ ਦਿਨ ਛਿਪਣ 'ਤੇ ਆ ਗਿਆ। ਕਰੀਏ ਵਾਕ ਅੱਜ, ਇੰਜੋਏ ਕਰਦੇ ਹਾਂ ਆਪਣੀ ਵਾਕ। ਮੈਂ ਬਹੁਤ ਮਿਸ ਕਰਦੀ ਹਾਂ ਆਪਣੀ ਵਾਕ ਨੂੰ, ਮੈਂ ਕਦੋਂ ਮੇਰੀ ਸਿਹਤ ਠੀਕ ਹੋਵੇ ਅਤੇ ਮੈਂ ਵਾਕ ਕਰਾਂ। ਅਤੇ ਅੱਜ ਕੱਢ ਹੀ ਲਿਆ ਟਾਈਮ, ਮਿਲ ਹੀ ਗਿਆ ਵਾਕ ਕਰਨ ਨੂੰ। ਟਾਈਮ ਹੋ ਗਿਆ ਸਾਢੇ ਪੰਜ, ਸਾਢੇ ਪੰਜ ਹੋ ਗਏ ਅਤੇ ਵਾਕ ਮੇਰੀ ਹੋ ਗਈ ਡਨ। ਅੱਜ ਵਾਕ ਕਰਕੇ ਮਜ਼ਾ ਆ ਗਿਆ, ਬਹੁਤ ਦਿਨਾਂ ਬਾਅਦ ਵਾਕ ਕੀਤੀ ਹੈ। ਹੁਣ ਨਾ ਮੇਰਾ ਅੰਦਰ ਜਾਣ ਨੂੰ ਦਿਲ ਨਹੀਂ ਕਰ ਰਿਹਾ, ਮੈਂ ਕਰਦੀ ਇੱਥੇ ਗੇੜੇ ਖਾਈ ਜਾਂਦੀ ਹਾਂ। ਪੰਜ ਮਿੰਟ ਵਿੱਚ ਹੀ ਬ੍ਰੇਕ ਲੈ ਲਈ, ਬੈਠ ਗਈ, ਫਿਰ ਉੱਠ ਕੇ ਵਾਕ ਕਰਨ ਲੱਗ ਗਈ। ਮੈਂ ਕਿਹਾ ਅੰਦਰ ਜਾ ਕੇ ਉਹੀ ਕੰਮ, ਉਹੀ ਝਮੇਲੇ ਫਿਰ ਦੇਖਣ ਲੱਗ ਜਾਣਗੇ, ਕੀ ਕਰੀਏ। ਇੱਕ ਬ੍ਰੇਕ ਲੈਣ ਨੂੰ ਜੀਅ ਕਰਦਾ ਹੁੰਦਾ ਡੇਲੀ ਰੂਟੀਨ ਤੋਂ ਵੀ ਇੱਕ ਦਿਨ ਦੋ ਦਿਨ ਆਪਾਂ ਨੂੰ ਬ੍ਰੇਕ ਮਿਲ ਜੇ, ਛੁੱਟੀ ਮਿਲ ਜੇ, ਹੈ ਨਾ। ਪਰ ਛੁੱਟੀ ਮਿਲਣੀ ਬਹੁਤ ਔਖੀ ਹੈ, ਪੋਸੀਬਲ ਹੀ ਨਹੀਂ ਹੈਗਾ ਵੀ ਛੁੱਟੀ ਮਿਲ ਜੂ ਘਰ ਦੇ ਕੰਮਾਂ ਤੋਂ। ਕਹਿੰਦੇ ਹੁੰਦੇ ਨਾ ਪਾਸਾ ਥੱਲੇ ਜਾਂਦਾ, ਪਾਸਾ ਥੱਲਣ ਨੂੰ ਵੀ ਥਾਂ ਨਹੀਂ ਹੈਗਾ ਕਿਤੇ ਵੀ ਕਿਤੇ ਪਾਸਾ ਥੱਲੀਏ। ਉਹੀ ਕੰਮ ਰੋਜ਼ ਰੋਜ਼ ਦੇ। ਹੁਣ ਮੇਰਾ ਅੰਦਰ ਜਾਣ ਨੂੰ ਜੀਅ ਨਹੀਂ ਕਰ ਰਿਹਾ, ਮੇਰਾ ਤਾਂ ਐਂ ਜੀਅ ਕਰ ਰਿਹਾ ਬਸ ਇੱਥੇ ਮੈਂ ਗੇੜੇ ਜਿਹੇ ਖਾਈ ਜਾਵਾਂ, ਇੱਥੇ ਹੀ ਰਵਾਂ। ਅੰਦਰ ਜਾਊਂਗੀ ਉਹੀ ਕੰਮ ਮੈਨੂੰ ਫੇਰ ਦਿਖਣ ਲੱਗ ਜਾਣਗੇ, ਕੁਛ ਨਾ ਕੁਛ ਕੰਮ ਫੇਰ ਦਿਖੂ, ਫੇਰ ਕਰਨਾ ਪਊਗਾ। ਤੇ ਬਸ ਇੱਥੇ ਹੀ ਗੇੜੇ ਖਾਈ ਜਾਂਦੇ, ਜੀਅ ਨਹੀਂ ਕਰਦਾ ਅੰਦਰ ਜਾਣ ਨੂੰ ਵੀ ਉਹੀ ਸਾਰਾ ਕੁਛ ਦੇਖਣ ਨੂੰ ਕੰਮ ਤੇ ਮੇਰੀ ਨਜ਼ਰ ਪਵੇ, ਤਾਂ ਹੀ ਇੱਥੇ ਟਲੀ ਹੋਈ ਟਲ ਟਲ ਕੇ ਵਾਕ ਹੀ ਕਰੀ ਜਾਂਦੀ ਹਾਂ। ਚਲੋ ਜੀ, ਇਸ ਨਾਲ ਕਰਦਾ ਅੱਜ ਦੀ ਵੀਡੀਓ the and. ਇਹ ਸੀ ਮੇਰੀ ਅੱਜ ਦੀ ਵੀਡੀਓ, ਹੋਪ ਸੋ ਤੁਹਾਨੂੰ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।